ਜਾਂਗੇ ਹੁਣ ਤੁਹਾਡੀ।
ਉਹ ਪਿੰਡ ਵਾਲਿਆਂ ਨੇ ਦੱਸਿਆ ਟਰਾਲੀ 'ਚ ਰੋੜੇ ਇਹਨਾਂ ਨੇ ਧਰੇ ਨੇ ਜੀ।
ਜਾਂ ਤਾਂ ਟਰਾਲੀ ਦੇ ਦਿਓ, ਜੇ ਭਿੜਨਾ ਭਿੜ ਲਿਓ।
ਰੋੜੇ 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 ਪੁਲਿਸ ਅਸੀਂ ਕਿੱਥੇ ਬਣਾ ਲਏ ਜੀ ਬੰਬ?
ਰੋੜੇ ਲਾ ਕੇ ਰੋੜੇ ਥੋੜਾ ਸਾਡੇ।
ਨਹੀਂ, ਗੋਲੀਆਂ ਦਾ ਹੋਰ ਸਾਡੇ ਕੋਲ ਹੈ ਕੀ?
ਅਸੀਂ ਬੰਬ ਕਿੱਥੇ ਬਣਾ ਲਏ?
ਤੇ ਸਾਡੇ ਬੰਦੇ ਬਾਹ
ਤੁਸੀਂ ਉੱਥੇ ਬੰਬ ਨਹੀਂ ਮਾਰੇ? ਉੱਥੇ ਉੱਥੇ ਅਥਰੂ ਗੈਸ ਨਾ ਬਦਲਾ ਲਾਉਣੇ ਤੁਸੀਂ।
ਅਸੀਂ ਬੰਬ ਨਹੀਂ ਬਣਾਏ ਹੈਗੇ। ਅਸੀਂ ਬੰਬ ਕਿੱਥੋਂ ਬਣਾ ਲਏ?
ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ।
ਥੋੜਾ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ ਵੀਹ ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ, ਜੇ ਭਿੜਨਾ ਭਿੜ ਲਿਓ।
ਚਲੋ ਲੈ ਜਾ।
ਕੋਈ ਨਹੀਂ, ਆਪਾਂ ਰੋੜੇ ਲਾ ਕੇ ਦੇ ਦੇਣੇ ਟਰਾਲੀ।
ਰੋੜੇ ਲਾ ਕੇ ਦਿਆਂਗੇ ਟਰਾਲੀ, ਕੋਟਾ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਤਾਂ ਸਾਨੂੰ ਰੋੜੇ ਨਹੀਂ ਵੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਗੱਲ ਵੱਟ ਲਾਂਗੇ।
ਨਾ ਐ ਨਹੀਂ ਪੱਟ ਲੇਗਾ, ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ ਹੈਂ? ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਭਿੜਦਾ ਭਿੜਦਾ ਆਇਆ।
ਅਸੀਂ ਕੁਛ ਕਿਹਾ ਉਹਨਾਂ ਨੂੰ?
ਤੁਹਾਨੂੰ ਰੋਕਿਆ ਉੱਥੇ।
ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ। ਸਾਡੇ ਡੀਐਸਪੀ ਦੀ ਬਾਂਹ ਭੰਨੀ ਉਹਨਾਂ ਨੇ।
ਮੈਨੂੰ ਪਤਾ ਪੰਗਾ ਦਸ ਦਸ ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਕਿੱਥੋਂ ਆ ਗਿਆ? ਟੇਢੀ ਕਰਕੇ ਲਾਈ ਸੀ।
ਦਸ ਬੰਦਿਆਂ ਨੇ ਪੰਗਾ ਲੈ ਲਿਆ।
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ? ਕਿੱਥੇ ਬੰਬ ਬਣਾਉਣੇ ਆ ਤਾਂ ਦੱਸੋ, ਕਿੱਥੇ ਆ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਫੈਸਲਾ ਕਰ ਲਓ।
ਜੇ ਬੰਬਾਂ ਦੀ ਫੈਕਟਰੀ ਹੁੰਦੀ, ਉਰੇ ਨਹੀਂ ਹੁੰਦੇ ਤੇ।
ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ ਲਓ, ਮਾਰ ਦੋ, ਅਸੀਂ ਤਾਂ ਆਪਦੇ ਬਣਾ ਕੇ।
ਮੈਂ
ਹੋਰ ਪਿੱਛੇ ਕਰ ਲਓ, ਅਸੀਂ ਲੈ ਲੈਣਾ ਟਰਾਲੀ, ਅਸੀਂ ਨਹੀਂ ਭੇਜਦੇ।
ਅਸੀਂ ਟਰਾਲੀ ਲੈ ਲਾਂਗੇ।
ਬੰਦੇ ਰੋਕੋ।
ਤੁਸੀਂ ਬੰਦਾ ਦੇ ਦਿਓ ਟਰਾਲੀ।
ਮੈਂ ਕੱਢ ਕੇ ਲਿਆਉਣਾ।
ਜੇ ਤੁਹਾਨੂੰ ਕੰਮ ਕੱਢ ਲਿਓ।
ਤੂੰ ਲਿਆਓ ਬੰਦਾ ਦੇ ਤੇ ਆਪਦਾ ਡਰਾਈਵਰ।
ਤੁਹਾਡੇ ਕੋਲ ਡਰਾਈਵਰ ਨਹੀਂ ਹੈਗੇ।
ਤੁਸੀਂ ਪਿੱਛੇ ਹਟਾ ਦਿਓ, ਹੋਰ ਪਿੱਛੇ ਹਟਾਓ, ਅਸੀਂ ਟਰਾਲੀ ਲਿਆਵਾਂਗੇ।
ਫਿਰ ਤੁਸੀਂ ਆਪਦਾ ਬੰਦਾ ਨਾ ਇੱਥੋਂ ਉਹ ਬੰਦੇ ਪਾਸੇ ਕਰੋ।
ਨਹੀਂ ਨਹੀਂ
ਉਹ ਬੰਦੇ ਤਾਂ ਖੇਤਾਂ 'ਚ ਰਹਿਣਗੇ।
ਪਰ ਸਾਡੀ
ਤੁਸੀਂ ਕਿਵੇਂ ਕਰਨਾ ਹੈ, ਉਵੇਂ ਕਰਨਾ ਹੈ।
ਕੋਈ ਤਾਂ ਮੰਨ ਲਓ।
ਬੰਬ ਹੈ।
ਤੇ ਬੰਬ ਦੇ ਅੱਗੇ ਅੱਗੇ ਲੜ- ਲੜੇ ਆ।
ਨਹੀਂ ਯਾਰ, ਲੜ ਲਓ ਯਾਰ, ਲੜਨਾ ਹੈ। ਤੁਸੀਂ ਲੜ ਲਓ ਯਾਰ।
ਅਸੀਂ ਲੜਨ ਦੀ ਗੱਲ ਨਹੀਂ ਅਸੀਂ ਵਾਪਸ ਕਰ ਦਿੰਦੇ।
ਮਰਨ ਵਾਸਤੇ ਆਏ ਮਾਰ ਦਿਓ। ਸਾਡੀ ਟਰਾਲੀ ਦੇ ਦੇ ਦਿਓ, ਨਹੀਂ ਗੱਲ ਤੁਹਾਡੇ ਕੋਲੋਂ ਵੱਧ ਹੈ। ਤੁਸੀਂ ਸਾਡੇ ਥੋੜੇ ਬੰਦੇ ਦੇ ਲਾਠੀ ਚਾਰਜ ਕਰਕੇ ਉਹਨਾਂ ਨੇ ਲੱਤ ਬਾਹਾਂ ਤੋੜਦੀਆਂ।
ਸਾਡੇ ਨਹੀਂ ਥੋੜੀ ਜਿੱਪੀ।
ਕਿਹਦੇ ਕਿੱਥੇ ਤੋੜੀ ਹੈ?
ਉਹ ਹਸਪਤਾਲ ਗਿਆ, ਜਾ ਕੇ ਪਤਾ ਕਰ।
ਤੁਹਾਡੇ ਤਾਂ ਵੀਹ ਮਾਰਤੇ ਸੀ, ਸਾਡੇ ਹੀ ਆ ਉਹ ਵੀ।
ਉਹ ਸਾਰੇ ਤੁਹਾਡੀ ਹੈ ਪ੍ਰਧਾਨ ਜੀ।
ਵੀ ਸਾਡਾ ਹੀ ਹੈ, ਤੂੰ ਵੀ ਸਾਡਾ ਹੀ ਹੈ। ਠੀਕ ਹੈ, ਹੁਣ ਖੜਾ ਸਰਕਾਰ ਵਾਲੇ ਪਾਸੇ, ਤੇਰੀ ਕੋਈ ਮਜਬੂਰੀ ਹੋਊਗੀ।
ਮਜਬੂਰੀ ਤੇਰੀ ਮਜਬੂਰੀ ਆ।
ਮੇਰੀ ਮਜਬੂਰੀ ਹੈ ਜ਼ਮੀਨਾਂ ਬਚਾਉਣ ਦੀ।
ਅਸੀਂ ਤੁਹਾਨੂੰ ਰੋਕ ਦਿੰਦੇ ਤੁਸੀਂ ਪਿੱਛੇ ਬੰਦੇ ਪਿੱਛੇ ਕਰ ਲਓ, ਅਸੀਂ ਲਿਆ
ਫੋਰਸ ਪਿੱਛੇ ਹਟਾਓ।
ਡਰਾਈਵਰ ਵਾਲਾ ਪ੍ਰਧਾਨ ਇੱਥੇ ਤੱਕ ਫੋਰਸ ਕਰ ਲਓ, ਅਸੀਂ ਇਦੋਂ ਕਹਾਣੀ ਵੱਧਦੀ।
ਇਹ ਤੋਂ ਗਾਣ ਆ ਗਏ।
ਇਦੋਂ ਕਹਾਣੀ ਵੱਧਦੀ। ਇਹਦੇ ਚ ਦਿਖਾ ਦਿਓ ਜੀ ਬੰਬ ਕਿੱਥੇ ਹੈ, ਜਿਹੜੇ ਪੈਟਰੋਲ ਬੰਬਾਂ ਦੇ ਸੀ।
ਸਰਕਾਰ ਨੇ
ਆ ਬਾਹਰੇ ਸਾਰੇ ਪ- ਪੱਤਰਕਾਰ ਨੂੰ ਮੈਂ ਕਹਿੰਦਾ ਜੀ ਪੈਟਰੋਲ ਬੰਬ ਦਿਖਾ ਦਿਓ ਕਿੱਥੇ ਹੈ।
ਦੱਸਦਾ ਪ੍ਰਧਾਨ ਜੀ, ਪਤਾ ਕੀ ਆ, ਜਿਹੜੇ ਜਿਹੜੀ ਢੋਲੀ
ਆ ਜਾਓ, ਇੱਧਰ ਹੋ ਜਾਓ।
ਇੱਕ ਮਿੰਟ ਬਾਈ।
ਆ ਜਾਓ ਪਿੱਛੇ ਆ ਜਾਓ, ਕੋਈ ਨਹੀਂ। ਆ ਢੋਲੀ 'ਚ ਦੇਖ ਲਓ ਯਾਰ, ਪੈਟਰੋਲ ਹੈ,
ਉਹ ਢੋਲੀ ਮੰਗਾ ਦੇ ਇੱਥੇ ਬਣਾ ਢੋਲੀ ਸੀ ਇੱਕ, ਨਹੀਂ ਉਹ ਹੋਰ ਆ।
ਉਹ ਵਿੱਚ ਹੀ ਪਈ ਆ ਢੋਲੀ।
ਸਪਰੇਅ ਵਾਲੀ ਢੋਲੀ ਆ ਜੀ।
ਆ ਦੇਖੋ ਢੋਲੀ, ਉਹਦੇ ਵਿੱਚ ਪਈ ਆ ਢੋਲੀ, ਦਿਖਾਇਓ ਯਾਰ।
ਹੈ ਨਹੀਂ ਜੀ, ਉਹ ਤਾਂ ਇਹਨਾਂ ਨੇ
ਆ ਕੋਈ ਢੋਲੀ ਆ, ਕਹਿੰਦੇ ਪੈਟਰੋਲ ਪੈਟਰੋਲ ਪਾਇਆ ਹੋਇਆ।
ਉਹ ਇਹਨਾਂ ਨੇ ਲਾ ਲਈ ਜੀ, ਇਹਨਾਂ ਨੇ ਲਾ ਲਈ।
ਲਾ ਲਈ ਤਾਂ ਤੁਸੀਂ ਦਿਖਾ ਦਿਓ ਸਾਨੂੰ, ਤੁਸੀਂ ਲਿਆ ਕੇ ਦਿਖਾ ਦਿਓ।
ਰੋੜੇ ਆਖਿਆ ਸੀ ਤਾਂ ਤੁਸੀਂ ਕਿਹਾ ਰੋੜੇ ਕਿਹਾ, ਮੈਂ ਨਹੀਂ ਕਿਹਾ।
ਤੁਸੀਂ ਕਿਹਾ ਪੈਟਰੋਲ ਪੰਪ ਗਿਆ, ਤੁਹਾਡੇ ਬੰਦੇ ਨੇ ਕਿਹਾ।
ਉਹ ਉੱਥੇ ਉਹ ਉੱਥੇ ਖਾਲੀ ਕਰਕੇ ਰੱਖ ਗੱਲ ਹੈਗੀ।
ਚਲੋ ਮੋਕੀ ਗੱਲ।
ਉਹ
ਹੁਣ ਇਹ ਭਾਈ ਕਹਿੰਦੇ ਕਿ ਨਹੀਂ, ਅਸੀਂ ਪੈਟਰੋਲ ਪੰਪ ਨਹੀਂ ਕਿਹਾ।
ਰੋੜੇ ਕਿਹਾ ਤਾਂ ਰੋੜੇ ਰੰਗ
ਰੋੜੇ ਦਾ ਅਸੀਂ ਵੀ ਮੰਨਦੇ ਹਾਂ, ਰੋੜੇ ਹੈਗੇ ਆ। ਤੁਸੀਂ ਬੰਬ ਚਲਾਉਣੇ ਹੋ, ਅਥਰੂ ਗੈਸ ਦੇ ਗੋਲੇ ਚਲਾਉਣੇ ਹੋ, ਸਾਨੂੰ ਰੋੜੇ ਸੁਰੱਖਿਆ ਚੋਂ ਰੱਖਣੇ ਪਏ ਆ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਮਾਹੌਲ?
ਅਸੀਂ ਕਹਿੰਦੇ ਹਾਂ, ਦੇਖੋ ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ। ਕੱਲੀ ਜਿਉਂਦਾ ਪਿੰਡ ਦੀ ਗੱਲ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਇਹਨਾਂ ਨੇ ਆਨਲਾਈਨ ਸਿਸਟਮ ਬਣਾ ਲਿਆ ਸਾਰੀਆਂ ਜ਼ਮੀਨਾਂ ਦਾ। ਜਿਹੜੀਆਂ ਕ- ਲੋਕਾਂ ਨੇ ਜੰਗਲ ਬੂਟੀਆਂ ਹੀ ਹੁੰਦਾ ਸਾਰਾ ਕੁਝ, ਉਹਨਾਂ ਨੂੰ ਕਿਹਾ ਤੁਸੀਂ ਜੰਗਲ ਪੱਟੋ, ਆਬਾਦ ਕਰੋ, ਤੁਹਾਨੂੰ ਮਾਲਕੀ ਹੱਕ ਦੇਵਾਂਗੇ। ਉਹਨਾਂ ਨੂੰ ਸੌ ਸੌ ਡੂਢ ਡੂਢ ਸਾਲ ਹੋ ਗਿਆ ਜ਼ਮੀਨਾਂ ਤੇ ਮਾਲ ਬੈਠਿਆਂ ਨੂੰ, ਉਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ। ਜਦੋਂ ਸੰਤਾਲੀ ਚ ਭੇੜ ਕਰਾਇਆ, ਲੋਕਾਂ ਦੀ ਕੱਟਾ ਵੱਢੀ ਕਰਾਈ ਇਹਨਾਂ ਨੇ, ਸਾਡੇ ਉਧਰੋਂ ਜਿਹੜੇ ਕਿਸਾਨ ਭ- ਭਰਾ, ਸਿੱਖ ਭਰਾ ਗੱਲ ਉੱਜੜ ਕੇ ਆਏ, ਇਧਰੋਂ ਮੁਸਲਮਾਨਾਂ ਭਰਾ ਭਰਾ ਉਧਰ ਉੱਜੜ ਗਏ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੈ। ਉਹਨਾਂ ਨੂੰ ਜ਼ਮੀਨਾਂ ਦਿੱਤੀਆਂ, ਜਿਹਦੀ ਸੌ ਪਰਸੈਂਟ ਜ਼ਮੀਨ ਹੁਣ ਪਚੱਤਰ ਪਰਸੈਂਟ ਦੇ ਦਿੱਤੀ, ਕਿਹਦਾ ਸੌ ਕਿੱਲਾ ਸੀ ਦੋ ਚਾਰ ਪਰਿਵਾਰਾਂ ਦਾ, ਉਹਨੂੰ ਪਚੱਤਰ ਕਿੱਲੇ ਦਿੱਤੀ, ਪੱਚੀ ਕਿੱਲੇ ਘੱਟ ਦਿੱਤੀ ਤੇ ਉਹ ਨਾਂ ਨਹੀਂ ਚੜਾਈ ਹਜੇ ਤੱਕ ਵੀ ਸਾਡੇ ਲੋਕਾਂ ਦੇ। ਇਹ ਤੋਂ ਬਾਅਦ ਸਾਡੇ ਬਹੁਤ ਸਾਰੇ ਸਿਆਮ ਲਾਟਾਂ ਤੇ ਬੈਠੇ ਆ, ਮਜ਼ਦੂਰ ਬੈਠੇ ਆ, ਉਹਨਾਂ ਦੇ ਬਣਦਾ ਤਾਂ ਸੀਗਾ ਮਾਲਕੀ ਹੱਕ ਦਿੰਦੇ, ਮਾਲਕੀ ਹੱਕ ਨਹੀਂ ਦਿੰਦੇ ਆਨਲਾਈਨ ਕਰਕੇ। ਹੁਣ ਕਹਿੰਦੀ ਕੀ ਹੈ ਸਰਕਾਰ? ਇਹ ਕਹਿੰਦੇ ਭਵਕ ਦੀਆਂ ਮੰਡੀਆਂ ਜ਼ਮੀਨਾਂ ਦੀਆਂ, ਜਿਵੇਂ ਆਪਾਂ ਕੋਈ ਹੋਰ ਅਨਾਜ ਵੇਚਦੇ ਆ ਕਿਸੇ ਥਾਂ ਤੇ ਲਿਜਾ ਕੇ, ਕੋਈ ਮਸ਼ਹੂਰ ਮੰਡੀ ਹੁੰਦੀ ਆ ਵੀ ਉੱਥੇ ਵਧੀਆ ਵਿਕਦੇ ਆ, ਉਹ ਸਾਰੇ ਨ- ਜ਼ਮੀਨਾਂ ਸਰਕਾਰ ਆਪਦੇ ਨਾਂ ਕਰਕੇ ਉਹਨੂੰ ਭੌਕ ਦੀਆਂ ਮੰਡੀਆਂ ਦਾ ਨਾਂ ਦੇ ਕੇ ਕੋਈ ਅੱਜ ਖਰੀਦਣ ਵਾਲਾ ਕੰਪਨੀ ਵਾਲਾ ਉਹ ਦੇਣੀ ਹੈ। ਜਿਹਦੀਆਂ ਭਾਈ ਤਿੰਨ ਪੀੜ੍ਹੀਆਂ ਉਸ ਜ਼ਮੀਨ ਨੂੰ ਪੜਦਿਆਂ ਨੂੰ ਖਪਦਿਆਂ ਨੂੰ ਹੋ ਗਿਆ, ਉਹ ਜ਼ਮੀਨ ਛੱਡ ਦੇਣਗੇ ਮਰੇ ਤੋਂ ਬਿਨਾਂ? ਆਹ ਫੈਸਲਾ ਇਹਨਾਂ ਦਾ। ਠੀਕ ਹੈ, ਛਡਾ ਲੈਣ ਮਾਰ ਕੇ ਸਾਰਿਆਂ ਨੂੰ, ਪਰ ਜਿਉਂਦੇ ਜੀ ਨਹੀਂ ਛੱਡਾਂਗੇ।
ਇੱਕ ਟਰਾਲੀ ਦਾ ਮਸਲਾ ਬੜਾ ਸੀਗਾ ਜੀ, ਤੁਹਾਡੀ ਟਰਾਲੀ ਦਾ ਕੋਈ।
ਟਰਾਲੀ ਦਾ ਜਿਹੜਾ ਮਸਲਾ ਹੈ, ਇੱਥੇ ਸਾਡੇ ਬੰਦੇ ਬਹੁਤ ਥੋੜੇ ਸੀਗੇ, ਟਰਾਲੀ ਵੀ ਇਹੋ ਬਦਿਆਲੇ ਤੋਂ ਲੈ ਕੇ ਆਏ ਆ, ਬਹੁਤ ਥੋੜੇ ਬੰਦੇ ਸੀ, ਉਹਨਾਂ ਨਾਲ ਬੱਗੇ ਨਾਲ ਖਿੱਚ ਧੂਹ ਹੋਈ। ਸਾਨੂੰ ਫੋਨ ਜਾ ਵੜਿਆ ਵੀ ਬੰਦਿਆਂ ਨਾਲ ਖਿੱਚ ਧੂਹ ਕਰ ਲਈ, ਤੇ ਮੈਂ ਕਿਹਾ ਕੋਈ ਅਰੈਸਟ ਤਾਂ ਨਹੀਂ ਕਰਿਆ? ਕਹਿੰਦੇ ਨਹੀਂ ਕਰਿਆ। ਉਸ ਤੋਂ ਬਾਅਦ ਬਹੁਤ ਜ਼ਬਰਦਸਤ ਉਹਨਾਂ ਦੇ ਬਾਅਦ ਲਾਠੀ ਚਾਰਜ ਕਰਿਆ। ਇੱਕ ਪਾਸੇ ਪੰਜ ਚਾਰ ਸੌ ਬੰਦਾ ਪੁਲਿਸ ਦਾ ਹੈ, ਇੱਕ ਪਾਸੇ ਸਾਡੇ ਪੰਦਰਾਂ ਬੰਦੇ ਵਿਚਾਲੇ ਜਾਂ ਵੀਹ ਘੇਰ ਘੇਰ ਲਏ ਦੋਨਾਂ ਪਾਸਿਓਂ, ਮਨ ਮਰਜ਼ੀ ਨਾਲ ਭੰਨਿਆ ਉਹਨਾਂ ਨੇ ਬਾਹਾਂ, ਐਂ ਬਾਹਾਂ ਭੰਨ ਕੇ ਜਦ ਅਸੀਂ ਮ- ਲੜਨੋਂ ਹਟ ਜਾਂਗੇ, ਜ਼ਮੀਨ ਤੋਂ ਪਾਸੇ ਹੋ ਜਾਂਗੇ। ਅਸੀਂ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ, ਮਾਰ ਲੈਣ ਜਿੰਨੇ ਮਰਜ਼ੀ ਹੈ, ਜਿਨ੍ਹਾਂ ਨੇ ਮਾਰ ਲਿਆ ਹੈਗੇ ਆ, ਅਸੀਂ ਲਾਈਨਾਂ ਬਣਾ ਕੇ ਖੜਦੇ ਆ, ਮੂਹਰੇ ਆਗੂ ਖੜਦੇ ਆ, ਮਾਰਨ ਗੋਲੀਆਂ ਸਿਰ ਦੀਆਂ ਸਿੱਧੀਆਂ ਸਾਡੇ। ਸਾਡਾ ਇਹਨਾਂ ਗੋਲੀਆਂ ਵਾਲਿਆਂ ਨਾਲ ਭੇੜ ਕੀ ਹੈ?
ਅਗਲੀ ਰਣਨੀਤੀ ਕੀ ਹੈ?
ਸਾਡਾ ਬੰਬਾਂ ਵਾਲਿਆਂ ਨਾਲ ਭੇੜ ਕੀ ਹੈ? ਸੁਰੱਖਿਆ ਚੋਂ ਕੋਈ ਸਾਡੇ ਡਾਂਗ ਨਾਲ ਨਾ ਭੰਨ ਦੇ, ਸਾਨੂੰ ਡਾਂਗ ਨਾਲ ਮਾਰ ਦੇ, ਫਿਰ ਰੋੜੇ ਚਲਾਉਣੇ ਆ ਅਸੀਂ ਬਾਈ।
ਰਣਨੀਤੀ ਕੀ ਹੈ ਅਗਲੀ ਹੁਣ ਤੁਹਾਡੀ?
ਰਣਨੀਤੀ ਸਾਡੀ ਸੁਰੱਖਿਆ ਤੋਂ ਹੈ, ਜ਼ਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ। ਜਾਨਾਂ ਇਹਨਾਂ ਨੇ ਜਿੰਨੀਆਂ ਲੈਣੀ, ਜਿੰਨੇ ਮਰਜ਼ੀ ਲੈ ਲੈਣ।
ਜਿਉਂਦ ਪਿੰਡ ਜਿਹੜਾ ਹੈਗਾ, ਉੱਥੋਂ ਦਾ ਇਸ਼ੂ ਹੈ। ਥਾਣਾ ਸਿ- ਅ, ਸਦਰ ਰਾਮਪੁਰਾ ਦਾ ਏਰੀਆ, ਸਬ ਡਿਵੀਜ਼ਨ ਫੂਲ ਪੈਂਦੀ ਹੈ। ਉੱਥੇ ਅੱਜ ਅ, ਪੁਲਿਸ ਫੋਰਸ ਦੀ ਡਿਊਟੀ ਲਗਾਈ ਗਈ ਸੀਗੀ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਸਬੰਧ ਦੇ ਵਿੱਚ ਜ- ਅ, ਜਿਹੜੀ ਨਿਸ਼ਾਨਦੇਹੀ ਕਰਨੀ ਸੀਗੀ। ਸੋ ਸਾਡੀ ਟੀਮ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਪਹਿਲਾਂ ਉਹਨਾਂ ਨੇ ਜਿਹੜੇ ਪਿੰਡ ਵਾਲੇ ਨੇ, ਨਾਲ ਕਿਸਾਨ ਜਥੇਬੰਦੀਆਂ ਨੇ ਪਟਵਾਰੀ ਨੂੰ ਜਿਹੜਾ ਬੰਧਕ ਬਣਾ ਲਿਆ। ਜਦੋਂ ਫੋਰਸ ਨਾਲ ਉੱਥੇ ਜਿਹੜੇ ਪਟ- ਗੱਲਬਾਤ ਕਰਕੇ ਜਾਂ ਫੋਰਸ ਯੂਜ਼ ਕਰਕੇ ਉੱਥੇ ਪਟਵਾਰੀਆਂ ਨੂੰ ਜਿਹੜਾ ਹੈਗਾ ਪਹਿਲਾਂ ਰਿਹਾ ਕਰਵਾਇਆ ਗਿਆ। ਜਦੋਂ ਫੋਰਸ ਵਾਪਸ ਬੈਕ ਟਰੈਕ ਕਰ ਰਹੀ ਸੀਗੀ ਤਾਂ ਨਿਸ਼ਾਨਦੇਹੀ ਵਾਸਤੇ ਜਦੋਂ ਅੱਗੇ ਵਧੀ ਤਾਂ ਫਿਰ ਉਹਨਾਂ ਨੇ ਪੁਲਿਸ ਫੋਰਸ ਦੇ ਉੱਤੇ ਵੀ ਹਮਲਾ ਕਰ ਦਿੱਤਾ, ਜਿਸ ਨਾਲ ਜਿਹੜੇ ਹੈਗੇ ਸਾਡੇ ਡੀਐਸਪੀ ਹੈੱਡਕੁਆਟਰ ਸ਼੍ਰੀ ਰਾਹੁਲ ਭਾਰਦਵਾਜ ਜੀ, ਉਹਨਾਂ ਦੀ ਇੰਜਰੀ ਹੋਈ ਹੈ, ਜਿਹਦੀ ਆਰਮ ਫ੍ਰੈਕਚਰ ਹੋਈ ਹੈ। ਨਾਲ ਜਿਹੜੇ ਉਹਨਾਂ ਦੇ ਗਨਮੈਨ ਸੀਗੇ, ਉਹਨਾਂ ਦੇ ਸੱਟਾਂ ਲੱਗੀਆਂ। ਸੋ ਇਸ ਸੰਬੰਧ ਦੇ ਵਿੱਚ ਅਸੀਂ ਦੋ ਮੁਕੱਦਮੇ ਅ, ਜਿਹੜੇ ਪਟਵਾਰੀ ਨੂੰ ਬੰਧਕ ਬਣਾਉਣ ਤੇ ਸਾਡੇ ਡੀਐਸਪੀ ਸਾਹਿਬ ਨੂੰ ਸੱਟ ਮਾਰਨ ਦੇ ਜਿਹੜੇ ਇਹ ਸੰਬੰਧ ਦੇ ਵਿੱਚ ਦੋ ਮੁਕੱਦਮੇ ਦਰਜ ਕਰ ਰਹੇ ਹਾਂ ਸਦਰ ਰਾਮਪੁਰਾ ਦੇ ਵਿੱਚ, ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਕਿਸਾਨਾਂ ਦੇ ਕੋਈ ਪਰਚਾ ਦਰਜ ਹੋਇਆ, ਪਤਾ ਕੁਛ?
ਇਹਦੇ ਵਿੱਚ ਜਿਹੜੇ ਹੈਗੇ ਆ ਕੁਝ ਬਾਈ ਨੇਮ ਨੇ, ਕੁਝ ਅਨਨੋਨ ਨੇ। ਤਕਰੀਬਨ ਉੱਥੇ ਕਾਫੀ ਬੰਦੇ ਸੀਗੇ। ਅ, ਉਹਦੇ ਵਿੱਚ ਕੁਝ ਪਿੰਡ ਵਾਲੇ ਨੇ, ਕੁਝ ਕਿਸਾਨ ਜਥੇਬੰਦੀ ਦੇ ਆਗੂ ਨੇ। ਸੋ ਅ, ਦੋਨਾਂ ਪਰਚਿਆਂ ਦੇ ਵਿੱਚ ਅਲੱਗ-ਅਲੱਗ ਜਿਹੜੇ ਹੈਗੇ ਆ ਬਾਈ ਨੇਮ ਤੇ ਅਣਪਛਾਤੇ ਵਿਅਕਤੀ ਨੇ।